ਦਰਸ਼ਕੋ, ਇਸ ਵੇਲੇ ਅਸੀਂ ਬੇਲਾ ਚੌਂਕ ਵਿਖੇ ਮੌਜੂਦ ਹਾਂ, ਜਿੱਥੇ ਅੱਜ ਮਲਵਿੰਦਰ ਸਿੰਘ ਕੰਗ ਹਲ ਉਮੀਦਵਾਰ ਜਿਹੜਾ ਸਾਡੇ ਮੈਂਬਰ ਪਾਰਲੀਮੈਂਟ ਅਨੰਦਪੁਰ ਸਾਹਿਬ ਤੋਂ, ਉਹਨਾਂ ਵੱਲੋਂ ਅੱਜ ਜੋ ਪ੍ਰਚਾਰ, ਜੋ ਚੋਣ ਪ੍ਰਚਾਰ ਕੀਤਾ ਜਾ ਰਿਹਾ, ਉਹਨੂੰ ਦੇਖ ਕੇ ਅੱਜ ਸਰਦਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ, ਇਸ ਵੇਲੇ ਬੇਲਾ ਚੌਂਕ ਵਿਖੇ ਪਹੁੰਚ ਰਹੇ ਨੇ। ਉਹਨਾਂ ਵੱਲੋਂ ਇੱਕ ਰੋਡ ਸ਼ੋਅ ਜਿਹੜਾ ਕ- ਕੀਤਾ ਜਾਵੇਗਾ, ਜੋ ਕਿ ਅ, ਬਿਲਕੁਲ ਬੇਲਾ ਚੌਂਕ ਤੋਂ ਸਟਾਰਟ ਹੋਵੇਗਾ ਤੇ ਅੱਗੇ ਜਾ ਕੇ ਪੁਲ ਤੇ ਕਮੇਟੀ ਦਫ਼ਤਰ ਦੇ ਕੋਲ ਖਤਮ ਹੋਵੇਗਾ। ਇਸ ਵੇਲੇ ਹਜ਼ਾਰਾਂ ਦੀ ਸੰਖਿਆ ਦੇ ਵਿੱਚ ਜਿਹੜੇ ਆਮ ਆਦਮੀ ਵਰਕਰ ਇੱਥੇ ਪਹੁੰਚੇ ਹੋਏ ਆ। ਪਹਿਲਾਂ ਦਿਖਾਓ, ਸਾਰੇ ਵਰਕਰ ਦਿਖਾਓ ਜਰਾ। ਹਜ਼ਾਰਾਂ ਦੀ ਸੰਖਿਆ ਦੇ ਵਿੱਚ ਇੱਥੇ ਵਰਕਰ ਪਹੁੰਚੇ ਹੋਏ ਆ, ਜਿਹੜੇ ਕਿ ਆਮ ਆਦਮੀ ਪਾਰਟੀ ਨੂੰ ਜਿਹੜਾ ਪਿਆਰ ਕਰਦੇ ਨੇ, ਵੋਟਾਂ ਪਾਉਣ ਲਈ ਤਤਪਰ ਹੋਏ ਹੋਏ ਨੇ। ਇਸ ਕਰਕੇ ਕਾਫੀ ਯੂਥ ਅਤੇ ਇੱਥੇ ਸਾਡੇ ਹਲਕਾ ਵਿਧਾਇਕ ਅ, ਹਰਜੋਤ ਸਿੰਘ ਬੈਂਸ ਜੀ ਤੇ ਐਮਐਲਏ ਸਾਹਿਬ ਦਿਨੇਸ਼ ਚੱਢਾ ਜੀ ਤੋਂ ਇਲਾਵਾ ਹੋਰ ਵੀ ਬਹੁਤ ਸਾਰੇ ਜਿਹੜੇ ਵਰਕਰ ਇੱਥੇ ਮੌਜੂਦ ਨੇ, ਸਾਰੇ ਇੱਥੇ ਪਹੁੰਚੇ ਹੋਏ ਆ ਦੂਰ ਦੂਰ ਤੇ ਉੱਤੋਂ। ਤੇ ਤੁਸੀਂ ਦੇਖ ਸਕਦੇ ਹੋ ਕਿ ਅ, ਵੱਖ-ਵੱਖ ਖੇਤਰਾਂ ਦੇ ਵਿੱਚੋਂ ਜਿਹੜੇ ਆਮ ਆਦਮੀ ਪਾਰਟੀ ਦੇ ਜਿਹੜੇ ਵਰਕਰ ਹੈ, ਇੱਥੇ ਮੌਜੂਦ ਹੈ। ਸਾਹਮਣੇ ਤੁਸੀਂ ਤਸਵੀਰ ਦੇ ਵਿੱਚ ਦੇਖ ਸਕਦੇ ਹੋ। ਹਾਂਜੀ, ਐਜੂਕੇਸ਼ਨ ਮੰਤਰੀ ਸਾਹਿਬ ਵੀ ਇੱਥੇ ਪਹੁੰਚੇ ਹੋਏ ਆ। ਹਾਂਜੀ ਬਾਈ ਜੀ, ਆਜੋ।
ਕੰਗ ਦੀ ਇਹ ਇਲਾਕੇ ਦੇ ਲੋਕ ਝੋਲੀ ਪਾਉਣ ਜਾ ਰਹੇ ਆ। ਇਹ ਤੁਸੀਂ ਇਕੱਠ ਦੇਖਿਆ, ਅੱਜ ਮਾਨ ਸਾਹਿਬ ਇੱਥੇ ਥੋੜੀ ਦੇਰ ਤੱਕ ਪਹੁੰਚ ਰਹੇ ਆ ਔਰ ਉਸ ਤੋਂ ਮੇਰੇ ਹਿਸਾਬ ਨਾਲ ਡੇਢ ਘੰਟਾ ਪਹਿਲਾਂ ਦੇ ਲੋਕ ਆ ਇੱਥੇ ਆਣ ਕੇ ਜੁੜ ਗਏ ਆ ਉਹਦੇ ਦਰਸ਼ਨ ਕਰਨ ਵਾਸਤੇ, ਉਹਨੂੰ ਦੇਖਣ ਵਾਸਤੇ। ਇੱਥੋਂ ਦਿਸ ਰਿਹਾ ਕਲੀਅਰ ਕਿ ਮਲਵਿੰਦਰ ਸਿੰਘ ਕੰਗ ਦੀ ਜਿੱਤ ਹੋ ਰਹੀ ਹੈ।
ਤਾਂ ਕੀ ਲੱਗਦਾ ਕਿ ਅਸਲ ਟੱਕਰ ਕਿਸ ਪਾਰਟੀ ਨਾਲ ਹੈ ਜਾਂ ਕਿਸ ਕੈਂਡੀਡੇਟ ਨਾਲ ਹੋਵੇਗੀ? ਕਿ ਹਾਲੇ ਤੱਕ ਜਿਹੜੇ ਦੋ ਕੈਂਡੀਡੇਟ ਐਲਾਨੇ ਗਏ ਨੇ, ਉਹ ਕੰਗ ਸਾਹਿਬ ਤੋਂ ਬਾਅਦ ਜਿਹੜੇ ਕਰਨਗੇ?
ਦੇਖੋ, ਸਾਡੀ ਪਾਰਟੀ ਨੇ ਸਭ ਤੋਂ ਪਹਿਲਾਂ ਡਿਕਲੇਅਰ ਕੀਤੇ ਹੈ ਕੈਂਡੀਡੇਟ ਔਰ ਸਾਡਾ ਕਿਸੇ ਨਾਲ ਮੁਕਾਬਲਾ ਨਹੀਂ ਹੈ। ਉਹਨਾਂ ਦਾ ਆਪਸੀ ਆਪਸੀ ਮੁਕਾਬਲਾ ਤਾਂ ਹੋ ਸਕਦਾ, ਪਰ ਸਾਡਾ ਕਿਸੇ ਨਾਲ ਮੁਕਾਬਲਾ ਨਹੀਂ ਹੈ। ਲੋਕਾਂ ਨੇ ਦੱਸ ਹੀ ਦੇਣਾ ਮੁਕਾਬਲਾ ਕਿਹਦੇ ਨਾਲ।
ਜੇਕਰ ਗੱਲ ਕੀਤੀ ਜਾਵੇ ਤਾਂ ਕਿਹੜੇ ਮੁੱਦੇ ਨੇ ਲੋਕ ਸਭਾ ਹਲਕੇ ਦੇ ਜਿਹੜੇ ਕਿ ਲੈ ਕੇ ਚੱਲ ਰਹੇ?
ਮੁੱਦੇ ਜਿਹੜੇ ਸੀਐਮ ਸਾਹਿਬ ਜੋ ਕੰਮ ਕਰ ਰਹੇ ਆ, ਤਰਤਾਲੀ ਹਜ਼ਾਰ ਨੌਕਰੀਆਂ ਦੇ ਦਿੱਤੀਆਂ ਉਹਨਾਂ ਨੇ ਤੇ ਸਕੂਲ ਆਫ ਐਮੀਨੈਂਸ ਬਣਾਤੇ ਤੇ ਖੇਡ ਮੈਦਾਨ ਬਣਾਤੇ ਆ। ਅਗਰ ਕੋਈ ਸ਼ਹੀਦ ਹੋ ਜਾਂਦਾ ਸਰਹੱਦ ਤੇ ਤਾਂ ਉਹਨੂੰ ਇੱਕ ਕਰੋੜ ਰੁਪਈਆ, ਅਗਰ ਕੋਈ ਪੁਲਿਸ ਵਾਲਾ ਵੀ ਸ਼ਹੀਦ ਹੁੰਦਾ ਉਹਨੂੰ ਵੀ ਇੱਕ ਕਰੋੜ ਰੁਪਈਆ ਤੇ ਬਿਨਾਂ ਕਿਸੇ ਰਿਸ਼ਵਤ ਤੋਂ ਨੌਕਰੀਆਂ ਦਿੱਤੀਆਂ ਗਈਆਂ। ਇਹ ਸਾਰੇ ਬਿਜਲੀ ਫ੍ਰੀ ਕੀਤੀ ਗਈ ਹੈ ਤੇ ਮੁਹੱਲਾ ਕਲੀਨਿਕ ਖੋਲ੍ਹੇ ਗਏ, ਲੋਕਾਂ ਨੂੰ ਬਹੁਤ ਫਾਇਦਾ ਹੋ ਰਿਹਾ। ਇਸ ਕਰਕੇ ਲੋਕ ਮਾਨ ਸਾਹਿਬ ਦੇ ਕੰਮਾਂ ਨੂੰ ਵੋਟ ਪਾਉਣਗੇ।
ਜਿਸ ਤਰੀਕੇ ਨਾਲ ਪਿਛਲੇ ਦੋ ਸਾਲਾਂ ਤੋਂ ਭਗਵੰਤ ਮਾਨ ਜੀ ਦੀ ਸਰਕਾਰ ਨੇ ਕੰਮ ਕੀਤਾ, ਜਿਨ੍ਹਾਂ ਵਿੱਚੋਂ ਅੱਜ ਹਰ ਘਰ 'ਚ ਇਹ ਗੱਲ ਹੁੰਦੀ ਹੈ, ਨੱਬੇ ਪਰਸੈਂਟ ਘਰਾਂ ਦੀ ਬਿਜਲੀ ਦਾ ਬਿੱਲ ਜ਼ੀਰੋ ਹੈ। ਛੇ ਸੌ ਯੂਨਿਟ ਦਾ ਭਾਵ ਹੈ, ਛੇ ਸੌ ਨੂੰ ਤੁਸੀਂ ਦਸ ਨਾਲ ਕਰ ਲਓ ਮਲਟੀਪਲਾਈ ਤਾਂ ਛੇ ਹਜ਼ਾਰ ਦਾ, ਦੋ ਮਾਹੀ ਬਿੱਲਾਂ ਦਾ ਯਾਨੀ ਛੇ ਛੱਤੀ ਹਜ਼ਾਰ ਰੁਪਏ ਦੀ ਬਿਜਲੀ ਸਾਲਾਨਾ ਹਰ ਇੱਕ ਘਰ ਨੂੰ। ਹੁਣ ਤੱਕ ਸਿੱਧਾ ਬਹੱਤਰ ਹਜ਼ਾਰ ਰੁਪਏ ਤੋਂ ਵੱਧ ਫਾਇਦਾ ਹਰ ਇੱਕ ਪਰਿਵਾਰ ਨੂੰ ਮਾਨ ਸਾਹਿਬ ਦੀ ਸਰਕਾਰ ਨੇ ਦਿੱਤਾ। ਤਰਤਾਲੀ ਹਜ਼ਾਰ ਨੌਕਰੀਆਂ ਮੇਰੇ ਹਲਕੇ ਦੇ ਵਿੱਚ ਅਸੀਂ ਲਿਸਟ ਬਣਾ ਰਹੇ ਹਾਂ, ਚਾਰ ਸੌ ਤੋਂ ਵੱਧ ਸਰਕਾਰੀ ਨੌਕਰੀਆਂ। ਮੈਂ ਤੁਹਾਨੂੰ ਕਈ ਵਾਰੀ ਕਈ ਸਾਥੀ ਕਹਿੰਦੇ ਹੁੰਦੇ ਆ ਕਿ ਪਿੰਡ ਦੱਸੋ, ਅਸੀਂ ਅਗਲੇ ਦੋ ਚਾਰ ਦਿਨ ਦੇ ਵਿੱਚ ਲਿਸਟ ਜਾਰੀ ਕਰ ਦਾਂਗੇ।
ਕਿ ਫਲਾਨਾ ਨਾਮ, son of, daughter of, mobile number, ਪਿੰਡ ਦਾ, ਤਾਂ ਕਿ ਤੁਸੀਂ ਜਾ ਕੇ ਵੈਰੀਫਾਈ ਕਰ ਲਓ। ਜਿੰਨੇ ਕਿ ਮੈਨੂੰ ਮੂੰਹ ਜ਼ਬਾਨੀ ਯਾਦ ਹੈ, ਸਾਡਾ ਇੱਕ ਪਿੰਡ ਹੈ ਜੀ ਖਰੋਤਾ, ਛੋਟਾ ਜਿਹਾ ਪਿੰਡ ਹੈ ਸਰਸਾ ਨੰਗਲ ਦੇ ਨਾਲ, ਤੁਸੀਂ ਜਾ ਕੇ ਦੇਖ ਸਕਦੇ ਹੋ। ਇੱਕੋ ਪਿੰਡ ਦੀਆਂ ਚਾਰ ਕੁੜੀਆਂ ਪੁਲਿਸ 'ਚ ਭਰਤੀ ਹੋਈਆਂ। ਸਾਡੇ ਆਸ-ਪਾਸ ਦੇ ਪਿੰਡ ਹੈ ਮੰਗੇਵਾਲ, ਬਾਸੋਵਾਲ, ਉੱਥੋਂ ਟੀਚਰ ਭਰਤੀ ਹੋਏ ਨੇ, ਡਾਕਟਰ ਭਰਤੀ ਹੋਏ ਨੇ ਮਹਿਲਵਾਂ ਤੋਂ। ਯਾਨੀ ਹਰ ਪਿੰਡ 'ਚੋਂ ਇਹ ਦੁਬਾਰਾ ਇੱਕ ਰਿਵਾਜ ਸ਼ੁਰੂ ਹੋਇਆ ਸਰਕਾਰੀ ਨੌਕਰੀਆਂ ਦਾ। ਓਵਰਆਲ ਇਸ ਤੋਂ ਇਲਾਵਾ ਤੁਹਾਡੇ ਸਾਹਮਣੇ ਬਹੁਤ ਸਾਰੀ ਜਿਹੜੀ ਡਿਵੈਲਪਮੈਂਟ, ਇਸ ਵਾਰੀ ਕਣਕਾਂ ਦਾ ਜਿਹੜਾ ਉਹਦਾ ਅਸਰ ਇਹ ਹੋਇਆ, ਜੋ ਪਾਣੀ ਅੱਗੇ ਰਾਤਾਂ ਨੂੰ ਜਾਗਣਾ ਪੈਂਦਾ ਸੀ ਕਿਸਾਨਾਂ ਨੂੰ, ਇਸ ਵਾਰੀ ਬਿਜਲੀ ਦੀ ਜੋ ਸਪਲਾਈ ਤੇ ਨਹਿਰੀ ਪਾਣੀ ਦੀ ਜੋ ਇਸ ਵਾਰ ਪੰਜਾਬ ਦਾ ਜੋ ਸਭ ਤੋਂ ਵੱਡਾ ਮੁੱਦਾ ਹੈ ਕਿ ਧਰਤੀ ਹੇਠਲਾ ਪਾਣੀ ਖਤਮ ਹੋ ਰਿਹਾ ਸੀ, ਤਾਂ ਕਿਸੇ ਸਰਕਾਰ ਨੇ ਤੇ ਗੌਰ ਨਹੀਂ ਕੀਤੀ ਸੀ। ਮਾਨ ਸਾਹਿਬ ਨੇ ਉਹ ਜਿਹੜੀ ਸਪਲਾਈ ਹੈ ਵੀਹ ਪਰਸੈਂਟ ਤੋਂ ਅੱਸੀ ਪਰਸੈਂਟ ਤੱਕ ਕਰਤੀ, ਚਾਰ ਗੁਣਾ ਵੱਧ ਗਈ। ਹੋਰ ਵੀ ਬਹੁਤ ਸਾਰੇ ਕੰਮ, ਮੈਂ ਆਪਣੇ ਹਲਕੇ ਦੀ ਗੱਲ ਕਰਾਂ ਸੀ, ਤੁਸੀਂ ਅੱਜ ਜਦੋਂ ਚਾਹੇ ਕੀਰਤਪੁਰ ਸਾਹਿਬ ਦੇਖੋ, ਉਹਦਾ ਸੌਂਦਰੀਕਰਨ ਹੋਇਆ, ਅਨੰਦਪੁਰ ਸਾਹਿਬ ਜਾਂਦੇ ਹੋ, ਪੰਜ ਪਿਆਰਾ ਪਾਰਕ, ਟੂਰਿਜ਼ਮ ਤੇ ਕੰਮ ਹੋ ਰਿਹਾ। ਹੋਰ ਬਹੁਤ ਸਾਰੇ ਜਿਹੜੇ ਮਸਲੇ ਆ ਸਕੂਲਾਂ ਦੇ ਉੱਤੇ, ਤੁਸੀਂ ਰੋਪੜ ਜ਼ਿਲ੍ਹੇ ਦੇ ਸਕੂਲ ਦੇਖ ਸਕਦੇ ਹੋ, ਉਹ ਚਾਰ ਦੀਵਾਰੀਆਂ ਜਿਹੜੀਆਂ ਸੱਤਰ ਸਾਲਾਂ 'ਚ ਨਹੀਂ ਬਣੀਆਂ ਸੀ, ਉਹ ਚਾਰ ਦੀਵਾਰੀਆਂ ਬਣੀਆਂ। ਬਹੁਤ ਕੁਝ ਕੀਤਾ, ਹਜੇ ਬਹੁਤ ਕੁਝ ਕਰਨਾ ਹੈ।
ਮੈਂ ਸਾਹਿਬ
ਤੁਸੀਂ ਆਪਣੇ ਸਵਾਲ ਪੁੱਛ ਸਕਦੇ ਹੋ। ਹਜੇ ਬਹੁਤ ਕੁਝ ਕਰਨਾ ਹੈ, ਕਿਉਂਕਿ ਜਿਹੜੇ ਡੂੰਘੇ ਜ਼ਖਮ ਹੈ, ਤੇ ਜ਼ਖਮਾਂ ਨੂੰ ਭਰਨ ਨੂੰ ਟਾਈਮ ਲੱਗਦਾ, ਬਹੁਤ ਕੁਝ ਕਰਨਾ ਹੈ। ਪਰ ਹਾਂ, ਮਾਨ ਸਾਹਿਬ ਦੀ ਸਰਕਾਰ ਤੇ ਅਸੀਂ ਲੋਕ ਨਿਮਰਤਾ ਦੀ ਰਾਜਨੀਤੀ, ਇਮਾਨਦਾਰੀ ਦੀ ਰਾਜਨੀਤੀ ਕਰਦੇ।
ਤੇ ਵਿਜੇਂਦਰ ਸਿੰਗਲਾ ਜੀ ਨੂੰ ਉਤਾਰਿਆ ਗਿਆ ਹੈ, ਤੁਸੀਂ ਕਿਵੇਂ ਦੇਖਦੇ ਹੋ?
ਮੈਂ ਦੇਖੋ ਜੀ, ਸਾਫ ਤੁਹਾਨੂੰ ਦੇਖੋ, ਜਿਸ ਪਾਰਟੀ ਨੂੰ ਇੰਨਾ ਸਮਾਂ ਲੱਗ ਜਾਵੇ ਉਮੀਦਵਾਰ ਸਰਚ ਕਰਨ 'ਚ, ਫਿਰ ਰੋਜ਼ ਕਦੀ ਕਿਸੇ ਦਾ ਨਾਮ, ਕਦੀ ਕਿਸੇ ਦਾ ਨਾਮ, ਕਦੀ ਕਿਸੇ ਦਾ ਨਾਮ, ਤੇ ਅੰਤ ਦੇ ਵਿੱਚ ਨੌ ਵਿਧਾਨ ਸਭਾ ਹਲਕੇ ਹੈ ਜੀ ਸਾਡੇ ਸ਼੍ਰੀ ਅਨੰਦਪੁਰ ਸਾਹਿਬ ਲੋਕ ਸਭਾ ਚੋਂ, ਨੌ ਵਿਧਾਨ ਸਭਾ ਹਲਕਿਆਂ 'ਚ ਉਹਨਾਂ ਨੂੰ ਸ਼ਖਸ ਨਹੀਂ ਮਿਲਿਆ। ਤੁਸੀਂ ਆਪ ਸੋਚੋ, ਇਸ ਦਾ ਜਵਾਬ ਤੁਸੀਂ ਤੇ ਲੋਕ ਬੈਟਰ ਦੇ ਸਕਦੇ ਆ। ਜਿਸ ਪਾਰਟੀ ਨੂੰ ਨੌ ਵਿਧਾਨ ਸਭਾ ਹਲਕਿਆਂ 'ਚੋਂ ਉਮੀਦਵਾਰ ਨਹੀਂ ਲੱਭਿਆ, ਕਾਬਲ ਉਮੀਦਵਾਰ ਜੋ ਸ਼੍ਰੀ ਅਨੰਦਪੁਰ ਸਾਹਿਬ ਦੇ ਮਸਲੇ ਉਠਾ ਸਕੇ, ਇਹੀ ਹਾਲ ਭਾਜਪਾ ਦਾ ਹੈ। ਠੀਕ ਹੈ ਜੀ, ਇਹ ਤੁਹਾਡੇ ਸਾਹਮਣੇ ਹੈ। ਸਾਡੇ ਆਮ ਆਦਮੀ ਪਾਰਟੀ ਦੀ ਜੋ ਸਾਡੀ ਸਟਰੈਂਥ ਹੈ, ਸਾਡੇ ਵਰਕਰ, ਸਾਡੇ ਵਲੰਟੀਅਰ। ਅੱਜ ਇੱਕੋ ਹੀ ਪਾਰਟੀ ਦੇ ਜਿਹੜੇ ਵਰਕਰ ਹੈ ਤੁਹਾਨੂੰ ਸੜਕਾਂ ਤੇ, ਪਿੰਡਾਂ ਤੇ ਮਿਹਨਤ ਕਰਦੇ ਦਿਖਣਗੇ, ਉਹ ਆਮ ਆਦਮੀ ਪਾਰਟੀ ਦੇ ਹੈ। ਤੇ ਰਾਜਨੀਤੀ ਦੇ ਵਿੱਚ ਵਰਕਰ ਹੀ ਸਭ ਕੁਝ ਹੁੰਦਾ ਹੈ ਤੇ ਇਹੀ ਸਾਡੀ ਤਾਕਤ ਹੈ।
ਸਾਈਡ ਲੋ ਬਸ।
ਮੇਰੇ ਬਜ਼ੁਰਗ, ਮੇਰੀਆਂ ਭੈਣਾਂ, ਜਿੰਨੇ ਵੀ ਇੱਥੇ ਪਹੁੰਚੇ ਹੋਏ ਆ, ਮੈਂ ਸਾਰਿਆਂ ਨੂੰ ਸਿਰ ਝੁਕਾ ਕੇ ਨਮਨ ਕਰਦੀ ਹਾਂ। ਤੁਹਾਨੂੰ ਇੱਥੇ ਆਉਣ ਤੇ ਤੁਹਾਡਾ ਕੋਈ ਝੰਡਾ ਪਰੇ ਕਰੋ, ਝੰਡਾ ਪਿੱਛੇ ਕਰੋ। ਵਧਾਈ ਦਿੰਦੀ ਹਾਂ। ਸੈਂਟਰ ਦੀਆਂ ਚੋਣਾਂ ਨੇ, ਪ੍ਰਧਾਨ ਮੰਤਰੀ ਦੇਸ਼ 'ਚ ਚੁਣਨਾ ਹੈ। ਦੋ ਸਾਲ ਹੋ ਗਏ ਆਮ ਆਦਮੀ ਪਾਰਟੀ ਦੀ ਸਰਕਾਰ ਬਣੇ, ਜਿੰਨੀਆਂ ਗਰੰਟੀਆਂ ਦਿੱਤੀਆਂ ਸੀ, ਹਰ ਇੱਕ ਗਰੰਟੀ ਤੇ ਸਰਕਾਰ ਨੇ ਕੰਮ ਕੀਤਾ ਹੈ। ਨੱਬੇ ਪਰਸੈਂਟ ਲੋਕਾਂ ਦੇ, ਤੁਸੀਂ ਸਾਰੇ ਜਾਣਦੇ ਹੋ ਵੀ ਬਿਜਲੀ ਦੇ ਬਿੱਲ ਮੁਫਤ ਆਏ ਨੇ। ਤਾੜੀਆਂ।
ਦੀ ਫਿਕਰ ਨਹੀਂ ਹੈਗੀ ਪੰਜਾਬ 'ਚ। ਹਸਪਤਾਲ ਬਣ ਰਹੇ ਨੇ, ਸਕੂਲ ਆਫ ਐਮੀਨੈਂਸ ਇੱਕ ਸੌ ਸਤਾਰਾਂ ਉਦਘਾਟਨ ਹੋ ਗਏ ਨੇ। ਕੋਈ ਫੌਜੀ ਸ਼ਹੀਦ ਹੋਏ ਨੇ, ਪਿਛਲੀਆਂ ਸਰਕਾਰਾਂ ਸਿਲਾਈ ਮਸ਼ੀਨ ਦਿੰਦੀਆਂ ਸੀ, ਸਾਡੀ ਸਰਕਾਰ ਇੱਕ ਕਰੋੜ ਰੁਪਇਆ ਦਿੰਦੀ ਹੈ ਸ਼ਹੀਦ ਨੂੰ, ਸਰਕਾਰੀ ਨੌਕਰੀ ਦਿੰਦੀ ਹੈ। ਮੈਂ ਭਰਾ ਨੂੰ ਗੱਡੀ ਕੱਲ ਲਾਈ ਹੋਈ ਇਹ ਕੰਮ ਕਰਨੇ ਸੌਖੇ ਨਹੀਂ, ਇਹ ਕੰਮ ਇਕੱਲੇ ਸਰਦਾਰ ਭਗਵੰਤ ਸਿੰਘ ਮਾਨ ਜੀ ਕਰ ਸਕਦੇ ਨੇ, ਪੰਜਾਬ ਦੇ ਮੁੱਖ ਮੰਤਰੀ, ਜਿਨ੍ਹਾਂ ਨੇ ਇਰਾਦਾ ਕੀਤਾ ਹੈ ਕਿ ਪੰਜਾਬ ਦੀ ਧਰਤੀ ਨੂੰ ਭਾਗ ਲਾਉਣੇ ਨੇ, ਪੰਜਾਬ ਦੇ ਨੌਜਵਾਨਾਂ ਨੂੰ ਰੁਜ਼ਗਾਰ ਦੇਣਾ ਹੈ। ਐਸਾ ਕੋਈ ਕੰਮ ਨਹੀਂ ਪੈਸੇ ਦੀ ਕਮੀ ਨਹੀਂ ਹੁੰਦੀ, ਐਸਾ ਕੋਈ ਕੰਮ ਨਹੀਂ ਆਉਣ ਵਾਲੇ ਦਿਨਾਂ 'ਚ ਜਿਹੜਾ ਅਸੀਂ ਨਹੀਂ ਕਰਾਂਗੇ। ਮੇਰੀ ਇੱਕ ਬੇਨਤੀ ਹੈ ਬਾਈ ਝੰਡੇ ਪਾਸੇ ਜ਼ੀਰੋ ਕਰਨਾ ਬਹੁਤ ਜ਼ਰੂਰੀ ਹੈ। ਨਾਲੇ ਤਾਂ ਮੌਜੂਦਾ ਸਰਕਾਰ ਪੰਜਾਬ ਸਰਕਾਰ ਹੈ, ਨਾਲੇ ਤਾਂ ਪ੍ਰਧਾਨ ਮੰਤਰੀ ਦੀ ਗਲਤੀ ਤਾਨਾਸ਼ਾਹ ਵਾਲੀ ਗਲਤੀ ਬਦਲਦੀ ਹੈ, ਜਿਨ੍ਹਾਂ ਕਰਕੇ ਸਾਡੇ ਦੇਸ਼ ਦੇ ਲੋਕਤੰਤਰ ਨੂੰ ਖਤਰਾ ਹੈ, ਜਿਨ੍ਹਾਂ ਕਰਕੇ ਦੇਸ਼ ਦੇ ਵਿੱਚ ਜਿਸ ਤਰੀਕੇ ਦੀ ਭਾਈਚਾਰਕ ਸਾਂਝ ਤੋੜਨ ਦੀ ਰਾਜਨੀਤੀ ਚੱਲ ਰਹੀ ਹੈ, ਉਹਨੂੰ ਬਦਲਣਾ ਬਹੁਤ ਜ਼ਰੂਰੀ ਹੈ। ਸੋ ਭਾਜਪਾ ਨੂੰ ਨਰਿੰਦਰ ਮੋਦੀ ਜੀ ਨੂੰ, ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਅਸੀਂ ਦੱਸ ਦੇਣਾ ਚਾਹੁੰਦੇ ਹਾਂ ਵੀ ਪੰਜਾਬੀ ਪੰਜਾਬੀ ਅਸੀਂ ਪੰਜਾਬੀ ਤੁਹਾਨੂੰ ਧਰਤੀ ਤੋਂ ਲਾਉਣ ਨੂੰ ਤਿਆਰ ਹਾਂ। ਜੇ ਹਿੰਮਤ ਰੱਖਦੇ ਹੋ ਤਾਂ ਇੱਕ ਵੀ ਸੀਟ ਭਾਜਪਾ ਪੰਜਾਬ ਤੋਂ ਕੱਢ ਕੇ ਦਿਖਾਵੇ, ਇੱਕ ਵੀ ਸੀਟ। ਇਹ ਕੱਲਾ ਪੰਜਾਬ ਹੈ ਜਿੱਥੇ ਭਾਜਪਾ ਦੀ ਲੀਡ ਵੀ, ਕਿਉਂਕਿ ਜਾਗਰੂਕ ਲੋਕ ਨੇ, ਜਾਗਰੂਕ ਲੋਕ ਨੇ ਪੰਜਾਬੀ। ਸੋ ਮੈਂ